ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ, ਪੁੱਤਰਾਂ ਦੇ ਦਾਨੀ, ਜੇਕਰ ਅੱਜ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੇ ਸ਼ਹੀਦੀ ਦਿਹਾੜੇ ਚੱਲਦੇ ਆ, ਉਸ ਨੂੰ ਸਮਰਪਿਤ ਕੱਚੇ ਦਸਾਂਝ ਰੋਡ ਦੇ ਉੱਤੇ ਦੁੱਧ ਦਾ ਲੰਗਰ ਲਗਾਇਆ ਗਿਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਸੰਗਤਾਂ ਇੱਥੇ ਲੰਗਰ ਲਾ ਖੜੀਆਂ ਨੇ, ਆਮ ਜਾਂਦੇ ਰਾਹੀਆਂ ਨੂੰ ਲੰਗਰ ਤੇ। ਮੈਂ ਤਸਵੀਰਾਂ ਤੁਹਾਨੂੰ ਦਿਖਾਉਣਾ ਚਾਹੂੰਗਾ, ਹੋਰ ਵੀ ਦੁੱਧ ਦਾ ਲੰਗਰ ਲਗਾਇਆ ਗਿਆ। ਇਸ ਜਗ੍ਹਾ ਤੇ ਸਵੇਰ ਤੋਂ ਹੀ ਦੁੱਧ ਦਾ ਲੰਗਰ ਚੱਲ ਰਿਹਾ। ਕਿਤੇ ਕਿਤੇ ਦੇਖਿਆ ਜਾਵੇ ਤਾਂ ਗੁਰੂ ਗੋਬਿੰਦ ਸਿੰਘ ਜੀ ਦਸਮ ਪਿਤਾ, ਪੁੱਤਰਾਂ ਦੇ ਦਾਨੀ, ਦਸਵੇਂ ਪਾਤਸ਼ਾਹ ਜੀ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਇਸ ਦੇ ਮਾਤਾ ਗੁਜਰ ਕੌਰ ਨੂੰ ਕਿਹਾ ਜਾਂਦਾ ਹੈ, ਕੋਈ ਇੱਕ ਵਾਰੇ, ਕੋਈ ਦੋ ਵਾਰੇ, ਤੂੰ ਸੱਤ ਵਾਰ ਕੇ ਕਹਿਣਾ ਭਾਣਾ ਮਿੱਠਾ ਲੱਗੇ ਤੇਰਾ। ਸੰਗਤਾਂ ਨੇ ਉਹਨਾਂ ਦੀ ਬੱਚਿਆਂ ਦੀ ਜਿਹੜੀ ਸ਼ਹੀਦੀ ਨੂੰ ਕੋਟੀ ਕੋਟੀ ਪ੍ਰਣਾਮ ਸ਼ਹੀਦਾਂ ਨੂੰ ਉਹ ਲੈ ਕੇ ਦੁੱਧ ਦਾ ਲੰਗਰ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਹ ਜਗ੍ਹਾ ਤੇ ਆਉਣ ਜਾਣ ਵਾਲੇ ਰਾਹੀਆਂ ਨੂੰ ਦੁੱਧ ਦਾ ਲੰਗਰ ਛਕਾਇਆ ਜਾ ਰਿਹਾ। ਕਿਤੇ ਨਾ ਕਿਤੇ ਠੰਡ ਦਾ ਵੀ ਕਾਫੀ ਕਹਿਰ ਦਿਖਾਈ ਦੇ ਰਿਹਾ, ਕੋਹਰਾ ਕਾਫੀ ਆ। ਕੁਝ ਲੋਕ ਵੀ ਮੌਜੂਦ ਨੇ, ਗੱਲਬਾਤ ਵੀ ਕਰਨ ਉਸ ਬਾਰੇ ਕੀ ਕਹਿਣਾ ਵੀ ਇਹ ਲੰਗਰ ਲਗਾਇਆ ਗਿਆ, ਕਿਸ ਨੂੰ ਸਮਰਪਿਤ ਹੋਇਆ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਹੀਦਾਂ ਦੇ ਦਿਨ ਚੱਲਦੇ ਕਰਕੇ ਜੋ ਦੁੱਧ ਦਾ ਲੰਗਰ ਅੱਜ ਸਾਰੀ ਸੰਗਤ ਨੇ ਰਲ ਮਿਲ ਕੇ ਕੱਚਾ ਰਸਾਂ ਰੋਡ ਮੋਗਾ ਵਿਖੇ ਲਾਇਆ ਗਿਆ ਜੀ। ਇਹ ਸਾਡਾ ਦੂਜਾ ਉਪਰਾਲਾ ਜੀ। ਇਹ ਪਹਿਲਾਂ ਅਸੀਂ ਲਾਇਆ ਸੀਗਾ ਕੋਲਡੇ ਛੋਲੇ ਦਾ ਲੰਗਰ ਪਿਛਲੇ ਸਾਲ, ਹੁਣ ਅਸੀਂ ਇਸ ਵਾਰ ਸੋਚਿਆ ਸਾਰੀ ਸੰਗਤ ਨੇ ਕਿ ਅਸੀਂ ਦੁੱਧ ਦਾ ਲੰਗਰ ਜ਼ਰੂਰ ਲਾਈਏ।
ਬਿਲਕੁਲ, ਠੰਡ ਵੀ ਬਹੁਤ ਆ ਤੇ ਦੁੱਧ ਦਾ ਲੰਗਰ ਲੱਗਿਆ। ਤੁਸੀਂ ਤਸਵੀਰਾਂ ਵੀ ਦੇਖ ਸਕਦੇ, ਆਉਣ ਜਾਣ ਵਾਲੇ ਰਾਹੀਆਂ ਨੂੰ ਰੋਕ ਕੇ ਗੁਰੂ ਸਾਹਿਬ ਦੇ ਬੱਚਿਆਂ ਦੇ ਸ਼ਹੀਦਾਂ ਨੂੰ ਸਮਰਪਿਤ ਲੰਗਰ ਲਗਾਇਆ ਜਾ ਰਿਹਾ। ਕੁਝ ਲੋਕ ਹੋਰ ਵੀ ਨੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਪਰਮਿੰਦਰ ਸਿੰਘ ਆ ਜੀ।
ਪਰਮਿੰਦਰ, ਦੁੱਧ ਦਾ ਲੰਗਰ ਲਗਾਇਆ ਗਿਆ ਗੁਰੂ ਸਾਹਿਬ ਦੇ ਬੱਚਿਆਂ ਸ਼ਹੀਦ ਦਿਹਾੜੇ ਚੱਲਦੇ ਪਏ ਆ, ਕੀ ਕਹਿਣਾ ਚਾਹੋਗੇ ਜੀ?
ਹਾਂਜੀ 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 ਬਸ ਇਹੀ ਆ ਜੀ, ਬਸ ਕਿਰਪਾ ਕਰਦੇ ਆ ਜੀ ਮਹਾਰਾਜ, ਹੋਰ ਸਾਨੂੰ ਹੋਰ ਮਹਾਰਾਜ ਵੱਧ ਤੋਂ ਵੱਧ ਦੇਵੇ ਜੀ, ਹੋਰ ਕਿਰਪਾ ਕਰਕੇ।
ਬਿਲਕੁਲ ਮਾਸਟਰ ਜੀ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਅਮਰਜੀਤ ਸਿੰਘ ਆ ਜੀ।
ਦੁੱਧ ਦਾ ਲੰਗਰ ਲਗਾਇਆ ਗਿਆ, ਗੁਰੂ ਸਾਹਿਬ ਦੇ ਬੱਚਿਆਂ ਸ਼ਹੀਦੀ ਦਿਹਾੜੇ ਵਿੱਚ ਚੱਲ ਰਹੇ ਜੀ।
ਹਾਂਜੀ, ਕਿਉਂਕਿ ਅੱਜ ਕੱਲ੍ਹ ਸ਼ਹੀਦੀ ਜੋੜ ਮੇਲਾ ਫਤਿਹਗੜ੍ਹ ਸਾਹਿਬ ਚੱਲ ਰਿਹਾ, ਇਸ ਕਰਕੇ ਅਸੀਂ ਵੀ ਉਹਨਾਂ ਦੇ ਯਾਦ ਵਿੱਚ ਦੁੱਧ ਦਾ ਲੰਗਰ ਲਾਇਆ, ਜਿਵੇਂ ਕਿ ਮੋਤੀ ਮਹਿਰਾ ਜੀ ਨੇ ਲਾਇਆ ਸੀਗਾ। ਇਸ ਕਰਕੇ ਸੰਗਤਾਂ ਵੱਲੋਂ ਸਾਡੇ ਨਾਲ ਪੂਰਾ ਪੂਰਾ ਸਹਿਯੋਗ ਕੀਤਾ ਗਿਆ।
ਗੁਰੂ ਸਾਹਿਬ ਦੇ ਬੱਚਿਆਂ ਨੂੰ ਜਦੋਂ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ ਸੀ, ਉਸ ਜਗ੍ਹਾ ਤੇ ਮੋਤੀ ਰਾਮ ਮਹਿਰਾ ਜੀ ਵੱਲੋਂ ਇੱਕ ਦੁੱਧ ਦਾ ਬੱਚਿਆਂ ਨੂੰ ਦੁੱਧ ਛਕਾਇਆ ਗਿਆ ਸੀ। ਉਹਦੀ ਯਾਦ ਨੂੰ ਲੈ ਕੇ ਜਿਹੜਾ ਕਿ ਅੱਜ ਮੋਗਾ ਦੇ ਕੱਚੇ ਦਸਾਂਝ ਰੋਡ ਤੇ ਲੰਗਰ ਲਗਾਇਆ ਗਿਆ। ਕਿਤੇ ਨਾ ਕਿਤੇ ਦੇਖਿਆ ਜਾਵੇ ਸੰਗਤਾਂ ਵੱਲੋਂ ਉਪਰਾਲਾ ਕੀਤਾ ਗਿਆ, ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕੀਤਾ ਗਿਆ ਜਿਨ੍ਹਾਂ ਛੋਟੇ ਛੋਟੇ ਬੱਚਿਆਂ ਨੇ ਨੀਹਾਂ ਵਿੱਚ ਚਿਣੇ ਗਏ ਸੀ ਔਰ ਸਿੱਖ ਧਰਮ ਨੂੰ ਬਚਾਉਣ ਦੇ ਲਈ, ਹਿੰਦੂ ਧਰਮ ਦੇ ਬਚਾਉਣ ਲਈ ਦਸਵੇਂ ਪਾਤਸ਼ਾਹ ਨੇ ਪੂਰਾ ਸਰਬੰਸ ਵਾਰਤਾ। Gurdev Pam, living India news, Moga.